ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਦਮਾਸ਼ਾਂ ਦੇ ਬੇਖੌਫ ਹੌਸਲਿਆਂ ਦੀ ਤਾਜ਼ਾ ਮਿਸਾਲ ਉਸ ਸਮੇਂ ਦੇਖਣ ਨੂੰ ਮਿਲੀ, ਜਦੋਂ ਬਠਿੰਡਾ ਦੇ ਜੋਧਪੁਰ ਰੋਮਾਣਾ ਸਥਿਤ ਰਿਲਾਇੰਸ ਦੇ ਪੈਟਰੋਲ ਪੰਪ ਦੇ ਉੱਪਰ ਬੀਤੀ ਰਾਤ ਤੇਲ ਭਰਾਉਣ ਦੇ ਬਹਾਨੇ ਆਏ ਬਦਮਾਸ਼ ਸੁਰੱਖਿਆ ਗਾਰਡ ਦੀ ਰਾਈਫਲ ਅਤੇ ਕਾਰਤੂਸ ਖੋਹ ਕੇ ਫਰਾਰ ਹੋ ਗਏ। ਤੁਸੀਂ ਦੇਖ ਰਹੇ ਹੋ ਤਸਵੀਰਾਂ ਉਕਤ ਘਟਨਾ ਦੀਆਂ, ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਹਨ, ਜਿਸ ਦੇ ਵਿੱਚ ਕਿ ਰਾਤ ਕਰੀਬ 2 ਵਜੇ ਕੁਝ ਲੋਕ ਪੰਪ ਤੇ ਆਏ ਅਤੇ ਉਹਨਾਂ ਵੱਲੋਂ ਗਾਰਡ ਨੂੰ ਤੇਲ ਭਰਾਉਣ ਦੀ ਮੰਗ ਕੀਤੀ ਗਈ ਅਤੇ ਗਾਰਡ ਦੇ ਵੱਲੋਂ ਜਦੋਂ ਤੇਲ ਭਰਨ ਲਈ ਬਾਹਰ ਜਾਇਆ ਗਿਆ ਤਾਂ ਕੈਬਿਨ ਦੇ ਵਿੱਚ ਪਈ ਰਾਈਫਲ ਨੂੰ ਇੱਕ ਬਦਮਾਸ਼ ਦੇ ਵੱਲੋਂ ਮੌਕੇ ਤੋਂ ਚੁੱਕ ਲਿਆ ਗਿਆ ਅਤੇ ਮੌਕੇ ਤੋਂ ਫਰਾਰ ਹੋਏ ਦੱਸੇ ਜਾ ਰਹੇ ਹਨ। ਜਿਸ ਤੋਂ ਬਾਅਦ ਘਟਨਾ ਦੀ ਸੂਚਨਾ ਮਿਲਣ ਤੇ ਪੁਲਿਸ ਦੇ ਵੱਡੇ ਅਧਿਕਾਰੀ ਘਟਨਾ ਸਥਲ ਤੇ ਪਹੁੰਚੇ ਅਤੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਹੈ ਤੇ ਸੀਸੀਟੀਵੀ ਕੈਮਰੇ ਆਦਿ ਖੰਗਾਲੇ ਜਾ ਰਹੇ ਹਨ ਅਤੇ ਪੁਲਿਸ ਦੇ ਵੱਲੋਂ ਇਸ ਵਾਰਦਾਤ ਨੂੰ ਸੁਲਝਾਉਣ ਦੇ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਹਨ ਅਤੇ ਜਲਦ ਦੋਸ਼ੀਆਂ ਨੂੰ ਫੜਨ ਦਾ ਦਾਅਵਾ ਵੀ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ ਹੈ।
ਜੀ, ਉਹ ਲੁੱਟ ਨਹੀਂ ਹੋਈ, ਚੋਰੀ ਹੋਈ ਹੈ। ਸਾਨੂੰ ਕੱਲ੍ਹ ਰਾਤ ਇਨਫੋਰਮੇਸ਼ਨ ਮਿਲੀ ਸੀ ਰਾਤ ਸਵੇਰੇ 3 ਵਜੇ ਕਿ ਜੋਧਪੁਰ ਰੋਮਾਣਾ ਵਿੱਚ ਰਿਲਾਇੰਸ ਦਾ ਪੈਟਰੋਲ ਪੰਪ ਹੈ, ਉੱਥੇ ਜਿਹੜਾ ਉਹਨਾਂ ਦਾ ਗਾਰਡ ਹੈ, ਵਾਚਮੈਨ ਹੈ, ਉਹਦੀ 12 ਬੋਰ ਦੀ ਰਾਈਫਲ ਚੋਰੀ ਹੋਈ ਹੈ। ਜਦੋਂ ਅਸੀਂ ਮੌਕੇ ਤੇ ਇਮੀਡੀਏਟਲੀ ਪਹੁੰਚੇ ਤਾਂ ਉੱਥੇ ਪੰਪ ਦੀ ਫੁਟੇਜ ਸਾਨੂੰ ਪਤਾ ਲੱਗਿਆ ਕਿ ਤਿੰਨ ਮੁੰਡੇ ਬਾਈਕ ਤੇ ਆਏ ਸੀਗੇ, ਤਿੰਨ ਬੰਦੇ। ਉਹਨਾਂ ਨੇ ਜਿਸ ਕਮਰੇ ਦੇ ਵਿੱਚ ਰਾਈਫਲ ਪਈ ਹੁੰਦੀ ਹੈ, ਉਹਦੇ ਵਿੱਚ ਗਾਰਡ ਸੁੱਤਾ ਪਿਆ ਸੀ। ਜਦੋਂ ਗਾਰਡ ਬਾਹਰ ਗਿਆ ਕਿਸੇ ਕੰਮ ਤੋਂ ਤਾਂ ਉਹਨਾਂ ਨੇ ਉਹਦੀ ਰਾਈਫਲ ਚੋਰੀ ਕਰ ਲਈ। ਸਾਡੇ ਕੋਲ ਫੁਟੇਜ ਆ ਗਈ ਹੈ, ਅਸੀਂ ਉਹਦੀ ਤਫਤੀਸ਼ ਕਰ ਰਹੇ ਹਾਂ, ਪਰਚਾ ਦਰਜ ਕੀਤਾ ਜਾ ਰਿਹਾ ਹੈ ਤੇ ਜਲਦੀ ਦੋਸ਼ੀਆਂ ਨੂੰ ਕਾਬੂ ਕੀਤਾ ਜਾਏਗਾ।
ਮੈਡੀਕਲ ਰਾਈਫਲ ਹੀ ਲੈ ਕੇ ਗਏ ਕਿ ਕੋਈ ਪੈਸੇ ਵੀ, ਕੋਈ ਕੈਸ਼ ਕੁਛ?
ਨਹੀਂ ਜੀ, ਸਿਰਫ ਰਾਈਫਲ ਤੇ ਕਾਰਤੂਸ।
ਜੀ ਮੈਡਮ ਜੀ, ਕਿਹੜੀ ਸੀ ਰਾਈਫਲ ਜੀ, ਕਿੰਨੇ ਕਿਹੜੀ ਸੀ ਉਹ?
12 ਬੋਰ ਦੀ ਸੀਗੀ ਜੀ।
12 ਬੋਰ ਦੀ ਸੀ। ਤੇ ਮੈਡਮ ਜੀ, ਆਪਾਂ ਗੱਲ ਕਰੀਏ, ਇਹ ਜਿਹੜਾ ਗਾਰਡ ਸੀ, ਪ੍ਰਾਈਵੇਟ ਸੀ ਪੈਟਰੋਲ ਪੰਪ ਦੇ ਰੱਖੇ?
ਇਹ ਪ੍ਰਾਈਵੇਟ ਗਾਰਡ ਸੀ ਜੀ ਪੈਟਰੋਲ ਪੰਪ ਵਾਲਿਆਂ ਦਾ।
ਅੱਛਾ ਜੀ, ਤੇ ਆਪਾਂ ਇਹਦੇ ਵਿੱਚ ਕੀ ਕਿਸ ਤਰ੍ਹਾਂ ਫਿਰ ਕਰ ਰਹੇ ਆ ਜੀ ਕੋਈ ਟੀਮ?
ਇਹਦੇ ਵਿੱਚ ਉਹਦੇ ਬਿਆਨਾਂ ਤੇ FIR ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਏਗਾ।
ਇਹ ਸਾਰੀ ਜਿਹੜੀ ਹੈਗੀ ਹੈ ਸੀਸੀ ਫੁਟੇਜ ਵਿੱਚ ਆ ਗਈ ਜੀ?
ਹਾਂਜੀ।
ਕੋਈ ਇਹਦੀ ਬਕਾਇਦਾ ਮੈਡਮ ਕੋਈ ਨਾਕਾਬੰਦੀ ਹੈ, ਕੋਈ ਟੀਮ ਟੂਮ ਵੀ ਕੋਈ ਬਣਾਈ ਗਈ ਹੈ ਜੀ?
ਇਹਦੇ ਬਹੁਤ ਟੀਮ, ਦੇਖੋ, ਵੱਖਰੀ ਵੱਖਰੀ ਟੀਮਸ ਬਣਾਈਆਂ ਗਈਆਂ, ਥਾਣੇ ਦੀ ਵੀ, CIA ਦੇ ਵੀ, ਜਿਹੜੇ ਕਿ ਹਰ ਪਾਸੇ ਤੋਂ ਹਿਊਮਨ ਇੰਟੈਲੀਜੈਂਸ ਤੋਂ ਟੈਕਨੀਕਲ ਇੰਟੈਲੀਜੈਂਸ ਤੋਂ ਇਕੱਠੀ ਕਰਕੇ ਐਵੀਡੈਂਸ ਅਸੀਂ ਜਲਦ ਤੋਂ ਜਲਦ ਅਰੈਸਟ ਕਰਾਂਗੇ ਦੋਸ਼ੀਆਂ ਨੂੰ।